ਪੰਜਾਬ ਵਾਲਿਓ, ਹਜੇ ਤੱਕ ਕੁਛ ਵੀ ਨਹੀਂ ਹੋਇਆ। ਜਿਨ੍ਹਾਂ ਦੇ ਨਾਲ ਹੋਇਆ ਇਹਦਾ ਦੁੱਖ ਉਹਨਾਂ ਨੂੰ ਹੀ ਆ ਤੇ ਉਹਨਾਂ ਲਈ ਬਹੁਤ ਵੱਡੀ ਘਟਨਾ। ਬਾਕੀਆਂ ਨੇ ਤਾਂ ਰੋਟੀ ਪਕਾ ਕੇ ਖਾ ਲਈ ਸੀ ਤੇ ਅੱਜ ਵੀ ਖਾਧੀ ਹੋਊਗੀ। ਅੱਗੇ ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਸੀ, ਦੂਰ ਤੱਕ ਕਿਸੇ ਦੇ ਰੋਟੀ ਨਹੀਂ ਲੰਘਦੀ ਸੀ ਵੀ ਆਹ ਕੀ ਹੋ ਗਿਆ। ਇੱਥੇ ਜਿੰਨੇ ਬਾਬੇ ਆ, ਜਥੇਦਾਰ ਆ, ਜਿੰਨੇ ਸਰਕਾਰੀ ਸੰਤ ਨੇ, ਸਭ ਚੁੱਪ ਨੇ, ਕਿਸੇ ਨੂੰ ਕੁਛ ਨਹੀਂ ਪਤਾ। ਪਰਿਵਾਰ ਨੂੰ ਕਹਿੰਦੇ ਤੁਸੀਂ ਮਾੜਾ ਝੋਲੀ ਅੱਡੋ ਤਾਂ ਸਹੀ ਬਾਬਿਆਂ ਮੂਹਰੇ, ਜਥੇਦਾਰਾਂ ਮੂਹਰੇ ਜਾ ਕੇ, ਸਾਡੀ ਤੇਰਾਂ ਸਾਲ ਦੀ ਬੱਚੀ ਦਾ ਇੱਕ ਸਿੱਖ ਬੰਦੇ ਨੇ, ਅੰਮ੍ਰਿਤਧਾਰੀ ਨੇ ਰੇਪ ਕਰਤਾ। ਇੱਥੇ ਕਿਸੇ ਦੇ ਮੂੰਹੋਂ ਜ਼ਬਾਨ ਨਹੀਂ ਨਿਕਲਣੀ। ਸ਼ਰਮ ਆਉਂਦੀ ਸੀ ਕੱਲ ਵੀਡੀਓ ਦੇਖ ਕੇ, ਜਦੋਂ ਉਹਨੂੰ ਲੋਕ ਕੁੱਟ ਰਹੇ ਸੀ ਤੇ ਦਮਾਲੇ ਬੰਨੇ ਵਾਲੇ ਸਿੰਘ ਕੋਲੇ ਉੱਥੇ ਬਾਹਾਂ ਜਿਹੜੇ ਹੱਥ ਸੀਗੇ ਜੇਬਾਂ 'ਚ ਪਾਈ ਖੜੇ ਸੀ ਚੁੱਪਚਾਪ। ਕਿਸੇ ਤੋਂ ਨਹੀਂ ਸਰਿਆ ਵੀ ਕਿਰਪਾਨ ਹੋਵੇ ਤੇ ਉਹਦਾ ਆਹੂ ਲਾਹ ਕੇ, ਉਹ ਧੌਣ ਲਾਹ ਕੇ ਉਹ ਮਾਰ ਕੇ ਤੇ ਉਹਦੇ ਫੁੱਟਬਾਲ ਵਾਂਗੂ ਖੇਡਿਆ ਜਾਵੇ। ਗੱਲ ਇਹ ਕਹਿਣੀ, ਇਹ ਨਹੀਂ ਹੈ ਕਹਿਣੀ ਆ, ਕਰਨੀ ਵੀ ਚਾਹੀਦੀ ਆ। ਹੁਣ ਅਸੀਂ ਤਾਂ ਹੈ ਨਹੀਂ ਉੱਥੇ ਤੇ ਇਹ ਵੀ ਨਹੀਂ ਹੈ ਕਰ ਨਹੀਂ ਸਕਦੇ ਸੀ, ਪਰ ਸਾਡੇ ਸਾਡੇ ਤਾਂ ਹੱਥੋਂ ਬਾਹਰ ਹੋ ਜਾਂਦੀ ਨਾ ਖੇਡ ਜਦੋਂ ਪੁਲਿਸ ਨੂੰ ਬੰਦਾ ਫੜਾ ਦਿੰਦੇ ਆ। ਜਾਂ ਤਾਂ ਇਹ ਹੋਵੇ ਸਾਨੂੰ ਪਹਿਲੋਂ ਦੱਸਣ ਸਾਰੇ। ਪੰਜਾਬ ਵਾਲਿਓ, ਹਜੇ ਤੱਕ ਕੁਛ ਵੀ ਨਹੀਂ ਹੋਇਆ। ਜਿਨ੍ਹਾਂ ਦੇ ਨਾਲ ਹੋਇਆ ਇਹਦਾ ਦੁੱਖ ਉਹਨਾਂ ਨੂੰ ਹੀ ਆ ਤੇ ਉਹਨਾਂ ਲਈ ਬਹੁਤ ਵੱਡੀ ਘਟਨਾ। ਬਾਕੀਆਂ ਨੇ ਤਾਂ ਰੋਟੀ ਪਕਾ ਕੇ ਖਾ ਲਈ ਸੀ ਤੇ ਅੱਜ ਵੀ ਖਾਧੀ ਹੋਊਗੀ। ਅੱਗੇ ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਸੀ, ਦੂਰ ਤੱਕ ਕਿਸੇ ਦੇ ਰੋਟੀ ਨਹੀਂ ਲੰਘਦੀ ਸੀ ਵੀ ਆਹ ਕੀ ਹੋ ਗਿਆ। ਇੱਥੇ ਜਿੰਨੇ ਬਾਬੇ ਆ, ਜਥੇਦਾਰ ਆ, ਜਿੰਨੇ ਸਰਕਾਰੀ ਸੰਤ ਨੇ, ਸਭ ਚੁੱਪ ਨੇ, ਕਿਸੇ ਨੂੰ ਕੁਛ ਨਹੀਂ ਪਤਾ। ਪਰਿਵਾਰ ਨੂੰ ਕਹਿੰਦੇ ਤੁਸੀਂ ਮਾੜਾ ਝੋਲੀ ਅੱਡੋ ਤਾਂ ਸਹੀ ਬਾਬਿਆਂ ਮੂਹਰੇ, ਜਥੇਦਾਰਾਂ ਮੂਹਰੇ ਜਾ ਕੇ, ਸਾਡੀ ਤੇਰਾਂ ਸਾਲ ਦੀ ਬੱਚੀ ਦਾ ਇੱਕ ਸਿੱਖ ਬੰਦੇ ਨੇ, ਅੰਮ੍ਰਿਤਧਾਰੀ ਨੇ ਰੇਪ ਕਰਤਾ। ਇੱਥੇ ਕਿਸੇ ਦੇ ਮੂੰਹੋਂ ਜ਼ਬਾਨ ਨਹੀਂ ਨਿਕਲਣੀ। ਸ਼ਰਮ ਆਉਂਦੀ ਸੀ ਕੱਲ ਵੀਡੀਓ ਦੇਖ ਕੇ, ਜਦੋਂ ਉਹਨੂੰ ਲੋਕ ਕੁੱਟ ਰਹੇ ਸੀ ਤੇ ਦਮਾਲੇ ਬੰਨੇ ਵਾਲੇ ਸਿੰਘ ਕੋਲੇ ਉੱਥੇ ਬਾਹਾਂ ਜਿਹੜੇ ਹੱਥ ਸੀਗੇ ਜੇਬਾਂ 'ਚ ਪਾਈ ਖੜੇ ਸੀ ਚੁੱਪਚਾਪ। ਕਿਸੇ ਤੋਂ ਨਹੀਂ ਸਰਿਆ ਵੀ ਕਿਰਪਾਨ ਹੋਵੇ ਤੇ ਉਹਦਾ ਆਹੂ ਲਾਹ ਕੇ, ਉਹ ਧੌਣ ਲਾਹ ਕੇ ਉਹ ਮਾਰ ਕੇ ਤੇ ਉਹਦੇ ਫੁੱਟਬਾਲ ਵਾਂਗੂ ਖੇਡਿਆ ਜਾਵੇ। ਗੱਲ ਇਹ ਕਹਿਣੀ, ਇਹ ਨਹੀਂ ਹੈ ਕਹਿਣੀ ਆ, ਕਰਨੀ ਵੀ ਚਾਹੀਦੀ ਆ। ਹੁਣ ਅਸੀਂ ਤਾਂ ਹੈ ਨਹੀਂ ਉੱਥੇ ਤੇ ਇਹ ਵੀ ਨਹੀਂ ਹੈ ਕਰ ਨਹੀਂ ਸਕਦੇ ਸੀ, ਪਰ ਸਾਡੇ ਸਾਡੇ ਤਾਂ ਹੱਥੋਂ ਬਾਹਰ ਹੋ ਜਾਂਦੀ ਨਾ ਖੇਡ ਜਦੋਂ ਪੁਲਿਸ ਨੂੰ ਬੰਦਾ ਫੜਾ ਦਿੰਦੇ ਆ। ਜਾਂ ਤਾਂ ਇਹ ਹੋਵੇ ਸਾਨੂੰ ਪਹਿਲੋਂ ਦੱਸਣ ਸਾਰੇ। ਪੰਜਾਬ ਵਾਲਿਓ, ਹਜੇ ਤੱਕ ਕੁਛ ਵੀ ਨਹੀਂ ਹੋਇਆ। ਜਿਨ੍ਹਾਂ ਦੇ ਨਾਲ ਹੋਇਆ ਇਹਦਾ ਦੁੱਖ ਉਹਨਾਂ ਨੂੰ ਹੀ ਆ ਤੇ ਉਹਨਾਂ ਲਈ ਬਹੁਤ ਵੱਡੀ ਘਟਨਾ। ਬਾਕੀਆਂ ਨੇ ਤਾਂ ਰੋਟੀ ਪਕਾ ਕੇ ਖਾ ਲਈ ਸੀ ਤੇ ਅੱਜ ਵੀ ਖਾਧੀ ਹੋਊਗੀ। ਅੱਗੇ ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਸੀ, ਦੂਰ ਤੱਕ ਕਿਸੇ ਦੇ ਰੋਟੀ ਨਹੀਂ ਲੰਘਦੀ ਸੀ ਵੀ ਆਹ ਕੀ ਹੋ ਗਿਆ। ਇੱਥੇ ਜਿੰਨੇ ਬਾਬੇ ਆ, ਜਥੇਦਾਰ ਆ, ਜਿੰਨੇ ਸਰਕਾਰੀ ਸੰਤ ਨੇ, ਸਭ ਚੁੱਪ ਨੇ, ਕਿਸੇ ਨੂੰ ਕੁਛ ਨਹੀਂ ਪਤਾ। ਪਰਿਵਾਰ ਨੂੰ ਕਹਿੰਦੇ ਤੁਸੀਂ ਮਾੜਾ ਝੋਲੀ ਅੱਡੋ ਤਾਂ ਸਹੀ ਬਾਬਿਆਂ ਮੂਹਰੇ, ਜਥੇਦਾਰਾਂ ਮੂਹਰੇ ਜਾ ਕੇ, ਸਾਡੀ ਤੇਰਾਂ ਸਾਲ ਦੀ ਬੱਚੀ ਦਾ ਇੱਕ ਸਿੱਖ ਬੰਦੇ ਨੇ, ਅੰਮ੍ਰਿਤਧਾਰੀ ਨੇ ਰੇਪ ਕਰਤਾ। ਇੱਥੇ ਕਿਸੇ ਦੇ ਮੂੰਹੋਂ ਜ਼ਬਾਨ ਨਹੀਂ ਨਿਕਲਣੀ। ਸ਼ਰਮ ਆਉਂਦੀ ਸੀ ਕੱਲ ਵੀਡੀਓ ਦੇਖ ਕੇ, ਜਦੋਂ ਉਹਨੂੰ ਲੋਕ ਕੁੱਟ ਰਹੇ ਸੀ ਤੇ ਦਮਾਲੇ ਬੰਨੇ ਵਾਲੇ ਸਿੰਘ ਕੋਲੇ ਉੱਥੇ ਬਾਹਾਂ ਜਿਹੜੇ ਹੱਥ ਸੀਗੇ ਜੇਬਾਂ 'ਚ ਪਾਈ ਖੜੇ ਸੀ ਚੁੱਪਚਾਪ। ਕਿਸੇ ਤੋਂ ਨਹੀਂ ਸਰਿਆ ਵੀ ਕਿਰਪਾਨ ਹੋਵੇ ਤੇ ਉਹਦਾ ਆਹੂ ਲਾਹ ਕੇ, ਉਹ ਧੌਣ ਲਾਹ ਕੇ ਉਹ ਮਾਰ ਕੇ ਤੇ ਉਹਦੇ ਫੁੱਟਬਾਲ ਵਾਂਗੂ ਖੇਡਿਆ ਜਾਵੇ। ਗੱਲ ਇਹ ਕਹਿਣੀ, ਇਹ ਨਹੀਂ ਹੈ ਕਹਿਣੀ ਆ, ਕਰਨੀ ਵੀ ਚਾਹੀਦੀ ਆ। ਹੁਣ ਅਸੀਂ ਤਾਂ ਹੈ ਨਹੀਂ ਉੱਥੇ ਤੇ ਇਹ ਵੀ ਨਹੀਂ ਹੈ ਕਰ ਨਹੀਂ ਸਕਦੇ ਸੀ, ਪਰ ਸਾਡੇ ਸਾਡੇ ਤਾਂ ਹੱਥੋਂ ਬਾਹਰ ਹੋ ਜਾਂਦੀ ਨਾ ਖੇਡ ਜਦੋਂ ਪੁਲਿਸ ਨੂੰ ਬੰਦਾ ਫੜਾ ਦਿੰਦੇ ਆ। ਜਾਂ ਤਾਂ ਇਹ ਹੋਵੇ ਸਾਨੂੰ ਪਹਿਲੋਂ ਦੱਸਣ ਸਾਰੇ। ਪੰਜਾਬ ਵਾਲਿਓ, ਹਜੇ ਤੱਕ ਕੁਛ ਵੀ ਨਹੀਂ ਹੋਇਆ।
ਜਿਨ੍ਹਾਂ ਦੇ ਨਾਲ ਹੋਇਆ ਇਹਦਾ ਦੁੱਖ ਉਹਨਾਂ ਨੂੰ ਹੀ ਆ ਤੇ ਉਹਨਾਂ ਲਈ ਬਹੁਤ ਵੱਡੀ ਘਟਨਾ। ਬਾਕੀਆਂ ਨੇ ਤਾਂ ਰੋਟੀ ਪਕਾ ਕੇ ਖਾ ਲਈ ਸੀ ਤੇ ਅੱਜ ਵੀ ਖਾਧੀ ਹੋਊਗੀ। ਅੱਗੇ ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਸੀ, ਦੂਰ ਤੱਕ ਕਿਸੇ ਦੇ ਰੋਟੀ ਨਹੀਂ ਲੰਘਦੀ ਸੀ ਵੀ ਆਹ ਕੀ ਹੋ ਗਿਆ। ਇੱਥੇ ਜਿੰਨੇ ਬਾਬੇ ਆ, ਜਥੇਦਾਰ ਆ, ਜਿੰਨੇ ਸਰਕਾਰੀ ਸੰਦ ਨੇ, ਸਭ ਚੁੱਪ ਨੇ, ਕਿਸੇ ਨੂੰ ਕੁਛ ਨਹੀਂ ਪਤਾ। ਪਰਿਵਾਰ ਨੂੰ ਕਹਿੰਦੇ ਤੁਸੀਂ ਮਾੜਾ ਝੋਲੀ ਅੱਡੋ ਤਾਂ ਸਹੀ ਬਾਬਿਆਂ ਮੂਹਰੇ, ਜਥੇਦਾਰਾਂ ਮੂਹਰੇ ਜਾ ਕੇ, ਸਾਡੀ ਤੇਰਾਂ ਸਾਲ ਦੀ ਬੱਚੀ ਦਾ ਇੱਕ ਸਿੱਖ ਬੰਦੇ ਨੇ, ਅੰਮ੍ਰਿਤਧਾਰੀ ਨੇ ਰੇਪ ਕਰਤਾ। ਇੱਥੇ ਕਿਸੇ ਦੇ ਮੂੰਹੋਂ ਜ਼ੁਬਾਨ ਨਹੀਂ ਨਿਕਲਣੀ। ਸ਼ਰਮ ਆਉਂਦੀ ਸੀ ਕੱਲ ਵੀਡੀਓ ਦੇਖ ਕੇ, ਜਦੋਂ ਉਹਨੂੰ ਲੋਕ ਕੁੱਟ ਰਹੇ ਸੀ ਤੇ ਦਿਮਾਗ।